ਇਹਨਾਂ ਦੀ ਭੇਟ ਚੜੇ ਆ।
ਜੀ ਪ੍ਰਧਾਨ ਜੀ, ਕੀ ਨਾਮ ਜੀ? ਕੀ ਨਾਮ ਤੇ ਕਿਹੜੀ ਜਥੇਬੰਦੀ ਤੋਂ?
ਮੇਰਾ ਨਾਮ ਕੰਧਾਰ ਸਿੰਘ ਭੋਏਵਾਲ, ਜ਼ਿਲ੍ਹਾ ਖਜ਼ਾਨਚੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਅੱਜ ਉਹ ਸਰਕਾਰਾਂ ਜਿਹੜੀਆਂ ਖੋਹਣ ਵਾਸਤੇ ਜ਼ਮੀਨਾਂ ਜਿਹੜੀਆਂ ਤਿਆਰ ਖੜੀਆਂ ਨੇ।
ਅੱਜ ਉਹ ਮੋਰਚਾ ਲਗਾਇਆ, ਕਿੰਨੇ ਸਮੇਂ ਦੀ ਮੋਰਚਾ ਲਗਾਇਆ ਤੇ ਕਿਹੜੀਆਂ ਕਿਹੜੀਆਂ ਮੰਗਾਂ?
ਸਮੇਂ ਸਮੇਂ ਨਾਲ ਸੱਤਾ ਤੇ ਆਈਆਂ ਕਾਬਜ਼ ਜ਼ਾਲਮ ਸਰਕਾਰਾਂ
ਇਹ ਜੋ ਮੋਰਚਾ ਲਗਾਇਆ ਗਿਆ ਹੈ, ਲੰਮਾ ਔਰ ਪੱਕਾ ਮੋਰਚਾ ਲਗਾਇਆ ਗਿਆ ਹੈ। ਜਿੰਨਾ ਚਿਰ ਇਹ ਮੰਗਾਂ ਮੰਨ ਨਹੀਂ ਲੈਂਦੇ, ਓਨਾ ਚਿਰ ਇਹ ਮੋਰਚਾ ਲਗਾਤਾਰ ਚਾਲੂ ਰਹੇਗਾ।
ਸਾਡੀਆਂ ਜ਼ਮੀਨਾਂ ਖੋਹਣ ਵਾਸਤੇ ਤਿਆਰ ਰਹਿੰਦੀਆਂ ਨੇ।
ਜੋ ਮੰਗਾਂ ਵਾ, ਜੋ ਕਿ ਦਿੱਲੀ ਅੰਦੋਲਨ ਦੇ ਦੌਰਾਨ ਮੋਦੀ ਸਰਕਾਰ ਨੇ ਐਮ ਐਸ ਪੀ ਦਾ ਵਾਅਦਾ ਕੀਤਾ ਸੀ ਅਤੇ ਉਸ ਤੋਂ ਬਾਅਦ ਜੋ ਬਿਜਲੀ ਬਿੱਲ ਦਾ ਵਾਅਦਾ ਕੀਤਾ ਸੀ, ਦੋ ਹਜ਼ਾਰ ਵੀਹ ਬਿਜਲੀ ਬਿੱਲ ਨਹੀਂ ਲੈ ਕੇ ਆਵਾਂਗੇ, ਉਹ ਫਿਰ ਬਿਜਲੀ ਵੰਡ ਨਿਯਮ ਦੋ ਹਜ਼ਾਰ ਬਾਈ ਦੇ ਰੂਪ ਦੇ ਵਿੱਚ ਸੋਧ ਕੀਤੀ ਆ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਇਹ ਕਹਿੰਦੀ ਸੀਗੀ ਕਿ ਛੋਟੇ ਕਿਸਾਨਾਂ ਨੂੰ ਉਜਾੜਿਆ ਨਹੀਂ ਜਾਊਗਾ,
ਉਸ ਤੋਂ ਅੱਗੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ ਅਜੇ ਤੱਕ।
ਅੱਜ ਪੂਰੀ ਤਰ੍ਹਾਂ ਇਹਨਾਂ ਦੀਆਂ ਜ਼ਮੀਨਾਂ, ਕਿਸੇ ਕੋ ਕਨਾਲ ਆ, ਕਿਸੇ ਕੋ ਦਸ ਮਰਲੇ, ਕਿਸੇ ਕੋ ਕਿੱਲਾ,
ਅਜੇ ਮਿਸ਼ਰਾ ਟੈਣੀ ਦੇ ਉੱਤੇ ਇੱਕ ਸੌ ਵੀਹ ਬੀ ਦਾ ਪਰਚਾ ਸਾਜ਼ਿਸ਼ ਤਹਿਤ ਅਤੇ ਉਹਨੂੰ ਕੈਬਨਿਟ ਦੇ ਵਿੱਚ ਅਜੇ ਤੱਕ ਬਿਠਾਇਆ ਅਤੇ ਉਹਨਾਂ ਨੂੰ ਸਜ਼ਾ ਦਿਵਾਉਣਾ, ਅਤੇ ਆ ਭਗਵੰਤ ਮਾਨ ਸਰਕਾਰ ਜੁਮਲਾ ਮੁਸ਼ਤਰਕਾ ਜ਼ਮੀਨਾਂ ਦਾ ਜੋ ਕਾਨੂੰਨ ਲੈ ਕੇ ਆਈ ਵੀ ਪੰਚਾਇਤ ਦੇ ਨਾਂ ਕਰ ਦੇਣੀਆਂ ਜੋ ਸਾਂਝੀਆਂ ਜ਼ਮੀਨਾਂ ਪਿੰਡ ਦੀਆਂ, ਅਤੇ ਇਸ ਤਰ੍ਹਾਂ ਅਨੇਕਾਂ ਹੀ ਮੰਗਾਂ, ਜੋ ਇਹਨਾਂ ਮੰਗਾਂ ਨੂੰ ਲੈ ਕੇ ਲੰਮਾ ਅਤੇ ਪੱਕਾ ਮੋਰਚਾ ਚੱਲੂਗਾ।
ਕਿਸੇ ਨੇ ਘਰਾਂ ਦੇ ਘਰ, ਕਿਸੇ ਨੇ ਘਰ ਬਣਾਏ ਆ ਪਿੰਡਾਂ ਦੇ ਵਿੱਚ ਤੇ ਉਹਨਾਂ ਦੇ ਬਾਈ ਫੋਰਸਾਂ ਲੈ ਕੇ ਕਬਜ਼ੇ ਕਰਨ ਵਾਸਤੇ ਜਿਹੜਾ ਵਾ ਬਾਰ-ਬਾਰ ਜਾਂਦੀ ਸਰਕਾਰ।
ਜਿੰਨਾ ਚਿਰ ਗੌਰਮੈਂਟ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਲਗਾਤਾਰ ਸੰਘਰਸ਼ ਜਾਰੀ ਰਹੇਗਾ।
ਪਰ ਦੇਸ਼ ਦੇ ਵਿੱਚ ਜਿਹੜੀ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਆ,
ਕੋਈ ਅਧਿਕਾਰੀ ਕੋਈ ਆਇਆ ਇੱਥੇ?
ਨਹੀਂ, ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ, ਕਿਉਂਕਿ ਜੋ ਭਗਵੰਤ ਮਾਨ ਸਰਕਾਰ ਆ, ਇਹਨੂੰ ਗੁਜਰਾਤ ਦੀਆਂ ਜੋ ਚੋਣਾਂ ਹੋ ਰਹੀਆਂ ਉਹਨਾਂ ਦੀ ਜ਼ਿਆਦਾ ਚਿੰਤਾ, ਲੇਕਿਨ ਜੋ ਪੰਜਾਬ ਨੇ ਆਪਣੇ ਕੰਮਾਂ ਵਾਸਤੇ ਇਹਨੂੰ ਮੁੱਖ ਮੰਤਰੀ ਬਣਾਇਆ ਸੀ, ਉਹਨਾਂ ਦੀ ਚਿੰਤਾ ਨਹੀਂ ਹੈ।
ਇਹਨਾਂ ਹਾਕਮਾਂ ਨੇ ਦੱਬੀ ਹੋਈ ਆ, ਇਹਨਾਂ ਦੇ ਕਬਜ਼ੇ ਦੇ ਵਿੱਚ ਆ। ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ, ਪਰ ਆ ਜਿਹੜੇ ਕਿਰਤੀ ਲੋਕ ਆ, ਇਹਨਾਂ ਤੋਂ ਆਂਦੇ ਕਬਜ਼ੇ ਛੁਡਵਾ ਲਈਏ।
ਜਦੋਂ ਇਹ ਵਿਹਲੇ ਹੋਣਗੇ, ਉਦੋਂ ਫਿਰ ਆ ਕੇ ਇੱਥੇ ਸਾਡੀ ਗੱਲ ਸੁਣਨਗੇ।
ਕਈਆਂ ਦਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਮੋਰਚਾ ਲਗਾਇਆ ਗਿਆ ਡੀਸੀ ਦਫ਼ਤਰ ਦੇ ਬਾਹਰ, ਕੀ ਕਹਿਣਾ ਚਾਹੋ?
ਆ ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਜਨਰਲ ਸੈਕਟਰੀ। ਆ ਦੂਸਰਾ ਦਿਨ ਆ, ਸਾਡੇ ਪੰਜਾਬ ਦੇ ਲਗਭਗ ਨੌਂ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਤੇ ਪੱਕਾ ਤੇ ਲੰਮਾ ਮੋਰਚਾ ਚੱਲ ਰਿਹਾ ਵਾ। ਇਹਦੇ ਵਿੱਚ ਜਿਹੜੀਆਂ ਹੀ ਸਰਕਾਰ ਦੇ ਸਾਹਮਣੇ ਮੰਗਾਂ ਰੱਖੀਆਂ ਵਾ, ਉਹ ਬੁਨਿਆਦੀ ਮੰਗਾਂ ਵਾ, ਜਿਨ੍ਹਾਂ ਮੰਗਾਂ ਦੇ ਉੱਤੇ ਆਮ ਆਦਮੀ ਪਾਰਟੀ, ਉਹਨਾਂ ਦੀ ਸਰਕਾਰ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੀ ਰਹੀ ਆ ਔਰ ਇਹਨਾਂ ਵਾਅਦਿਆਂ ਤੇ ਉਹ ਸੱਤਾ ਵਿੱਚ ਆਈ ਆ। ਜੇ ਤੁਹਾਨੂੰ ਉਹਨਾਂ ਨੂੰ ਯਾਦ ਹੋਊਗਾ, ਇੱਕ ਉਹਨਾਂ ਦੀ ਐਮ ਐਲ ਏ ਬੀਬੀ ਕਹਿੰਦੀ ਸੀ ਵੀ ਚੁਟਕੀਆਂ ਮਾਰ ਮਾਰ ਕੇ ਵੀ ਅਸੀਂ ਪੰਜਾਂ ਮਿੰਟਾਂ 'ਚ ਐਮ ਐਸ ਪੀ ਗਰੰਟੀ ਕਾਨੂੰਨ ਬਣਾਵਾਂਗੇ। ਤਾਂ ਹੁਣ ਉਹਨਾਂ ਨੂੰ ਤਕਰੀਬਨ ਇਹ ਨੌਂ ਮਹੀਨੇ ਹੋ ਚੱਲੇ ਆ ਤੇ ਸਾਨੂੰ ਉਹ ਗਰੰਟੀ ਕਾਨੂੰਨ ਕਿਤੇ ਨਜ਼ਰ ਨਹੀਂ ਆਉਂਦਾ। ਪੰਜ ਫਸਲਾਂ ਦੀ ਐਮ ਐਸ ਪੀ ਦਾ ਉਹ ਦਾਅਵਾ ਕਰਦੇ ਨੇ ਸਟੇਟਾਂ ਦੇ ਵਿੱਚ, ਜਦ ਕਿ ਦੋ ਫਸਲਾਂ ਕਣਕ ਤੇ ਝੋਨਾ ਕੇਂਦਰ ਖਰੀਦਦਾ ਵਾ, ਥੋੜ੍ਹਾ ਜਿਹਾ ਨਰਮਾ ਤੇ ਗੰਨਾ ਵਾਲਾ, ਗੰਨੇ 'ਚ ਥੋੜ੍ਹਾ ਰੋਲ ਆ ਪੰਜਾਬ ਦਾ, ਜਦ ਕਿ ਉਹਨਾਂ ਨੇ ਮੂੰਗੀ ਦੇ ਵਿੱਚ ਸਿਰਫ ਦਸ ਪਰਸੈਂਟ ਹੀ ਮੂੰਗੀ ਖਰੀਦ ਸਕੇ ਆ। ਤੇ ਸਭ ਤੋਂ ਵੱਡੀ ਗੱਲ ਹੈ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਸਤਾਰਾਂ ਫਸਲਾਂ ਦੀ ਐਮ ਐਸ ਪੀ ਕੇਰਲਾ ਦੇ ਰਿਹਾ, ਠੀਕ ਆ, ਤੇਲੰਗਾਨਾ ਪ੍ਰਤੀ ਏਕੜ ਦਸ ਹਜ਼ਾਰ ਰੁਪਈਆ ਦੇ ਰਿਹਾ ਕਿਸਾਨ ਨੂੰ ਸਬਸਿਡੀ। ਤੋ ਇਹਦੇ ਨਾਲ ਇਹਦੇ ਨਾਲ ਹੁੰਦਾ ਵੀ ਜੇ ਦੂਜੀਆਂ ਫਸਲਾਂ ਦੀ ਸਾਨੂੰ ਐਮ ਐਸ ਪੀ ਮਿਲ ਜੇ, ਕਣਕ ਝੋਨੇ ਦੇ ਚੱਕਰ ਚੋਂ ਨਿਕਲ ਜਾਂਦੇ ਆ। ਜੇ ਝੋਨੇ ਦੇ ਚੱਕਰ ਚੋਂ ਅਸੀਂ ਨਿਕਲ ਜਾਈਏ, ਨਾਲੇ ਪਰਾਲੀ ਦੀ ਸਮੱਸਿਆ ਦਾ ਹੱਲ ਹੋਵੇ, ਨਾਲੇ ਪਾਣੀ ਨੀਵਾਂ ਜਾ ਰਿਹਾ ਧਰਤੀ ਦੇ ਹੇਠਲਾ, ਉਹਦੇ ਸਮੱਸਿਆ ਦਾ ਹੱਲ ਹੋ ਸਕਦਾ। ਦੂਜੀ ਵੱਡੀ ਬੁਨਿਆਦੀ ਪੰਜਾਬ ਦੀ ਸਮੱਸਿਆ ਪਾਣੀ ਹੈਗਾ। ਦਰਿਆਵਾਂ ਦਾ ਜ਼ਮੀਨ ਹੇਠਲਾ ਪਾਣੀ ਟੋਟਲ ਫੈਕਟਰੀਆਂ ਗੰਦਾ ਕਰ ਰਹੀਆਂ, ਅਸੀਂ ਫੈਕਟਰੀਆਂ ਦੇ ਵਿਰੋਧੀ ਨਹੀਂ ਹੈਗੇ। ਤੋਂ ਪਾਣੀ ਸਾਫ਼ ਕਰਨ ਦਾ ਸਵਾਲ ਤੁਸੀਂ ਸਾਰੇ ਦੇਖ ਰਹੇ ਜੇ ਵੀ ਕੀ ਹਾਲਾਤ ਹੈਗੇ ਨੇ। ਇਹਦੇ ਨਾਲ ਨਾਲ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਆ, ਨਾ ਸਰਕਾਰ ਕੋਲ ਕੋਈ ਪਲੈਨਿੰਗ ਹੈਗੀ ਆ ਤੇ ਨਾ ਉਹਦੀ ਕੋਈ ਵਿਉਂਤ ਅਗਲੇ ਸਾਲਾਂ ਵਿੱਚ ਵੀ ਇਹਨੂੰ ਕਿਵੇਂ ਹੱਲ ਕਰਨਾ ਹੈਗਾ। ਇਹਦੇ ਨਾਲ ਦੀ ਨਾਲ ਜਿਵੇਂ ਹੁਣ ਆਪਾਂ ਵੇਖਿਆ ਪਰਾਲੀ ਵਾਲੇ ਕੇਸ ਸੀਗੇ, ਸਰਕਾਰ ਨੇ ਕਿਹਾ ਸੀ ਵਾਪਸ ਲੈ ਲੈਣੇ, ਚੰਗੀ ਗੱਲ ਆ, ਉਹਨੂੰ ਜਲਦੀ ਵਾਪਸ ਲੈਣਾ ਚਾਹੀਦਾ, ਸਾਡੇ ਸਾਹਮਣੇ ਸਾਰਾ ਕੁਝ ਕਲੀਅਰ ਹੋ ਜਾਵੇ। ਤੋ ਇਹ ਇਹ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਜਿਹੜਾ ਵਾ ਹੋਰ ਜਿਹੜੇ ਸਮਾਜਿਕ ਮੁੱਦੇ ਨੇ, ਜਿਵੇਂ ਨਸ਼ਾ ਬਹੁਤ ਵੱਡੀ ਸਮੱਸਿਆ ਸਾਡੀ ਪੰਜਾਬ ਦੀ, ਹਰ ਆਏ ਦਿਨ ਨੌਜਵਾਨ ਜਿਹੜੇ ਆ ਉਹ ਓਵਰਡੋਜ਼ ਨਸ਼ੇ ਨਾਲ ਮਰ ਰਹੇ ਆ, ਰੁਜ਼ਗਾਰ ਬਹੁਤ ਵੱਡਾ ਸਮੱਸਿਆ ਹੈਗੀ ਆ। ਸਮਾਜਿਕ ਘੇਰੇ ਵਿੱਚ ਜਿਵੇਂ ਰੇਤ ਆ ਉਹ ਕਿੰਨੀ ਮਹਿੰਗੀ ਹੋਈ ਪਈ ਆ, ਜਿਹੜੇ ਮਜ਼ਦੂਰ ਆ ਜਾਂ ਮਿਸਤਰੀ ਆ ਉਹ ਵਿਹਲੇ ਨੇ, ਤਾਂ ਗਰੀਬ ਬੰਦਾ ਆਪਣਾ ਕੋਠਾ ਬਠਲਾ ਨਹੀਂ ਪਾ ਸਕਦਾ। ਹੁਣ ਸਗੋਂ ਮਾਫੀਆ ਜ਼ਿਆਦਾ ਸਰਗਰਮ ਆ। ਲਾਅ ਐਂਡ ਆਰਡਰ the issue ਵੀ ਹੈਗਾ ਸਾਡੇ ਸਾਹਮਣੇ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ। ਤੋ ਇਸ ਕਿਸਮ ਦੇ ਮੁੱਦਿਆਂ ਨੂੰ ਲੈ ਕੇ ਜਿਹੜਾ ਮੋਰਚਾ।